ਜਿਸ ਤਰ੍ਹਾਂ California ਦੇ ਗਵਰਨਰ ਨੇ ਇਹ ਕਿਹਾ ਆ ਵੀ ਅ, ਜੋ ਅਸੀਂ ਜਿੰਨਾ ਕੁ federal tax California state federal government ਨੂੰ ਦਿੰਦੀ ਆ ਅ, ਤੇ ਅੱਸੀ ਬਿਲੀਅਨ ਦੇ ਕਰੀਬ ਉਹ ਘੱਟ ਸਾਨੂੰ ਵਾਪਸ ਦਿੱਤਾ ਜਾਂਦਾ ਹੈਗਾ। ਸੇਮ ਹੀ ਜਿਹੜੀ ਸਿਚੁਏਸ਼ਨ ਆਪਾਂ ਅ, ਇੰਡੀਆ ਦੇ ਵਿੱਚ ਦੇਖਦੇ ਰਹਿੰਦੇ ਆ, ਬਹੁਤ ਸਟੇਟਾਂ ਜਿਹੜੀਆਂ ਟੈਕਸ ਜ਼ਿਆਦਾ ਦਿੰਦੀਆਂ ਤੇ ਜਿੱਥੇ ਉਹਨਾਂ ਦੀ ਸਰਕਾਰ ਨਹੀਂ ਹੁੰਦੀ ਹੈਗੀ ਸੈਂਟਰ ਗਵਰਨਮੈਂਟ ਦੀ, ਉੱਥੇ ਉਹ ਉਹਨਾਂ ਨੂੰ ਪੈਸੇ ਨਹੀਂ ਦਿੰਦੇ ਹੈਗੇ। ਸੋ ਇਸ ਸੰਬੰਧ ਦੇ ਵਿੱਚ ਅੱਜ ਕੈਲ ਮੈਟਰਸ ਨੇ ਵੀ ਕਾਫੀ ਵੱਡਾ ਆਰਟੀਕਲ ਛਾਪਿਆ ਵੀ ਕੀ California ਸੱਚਮੁੱਚ ਹੀ ਵਿਦਹੋਲਡ ਕਰ ਸਕਦਾ ਟੈਕਸ ਮਨੀ ਯੂ ਐਸ ਗਵਰਨਮੈਂਟ ਤੋਂ। ਅਹ ਤੇ ਉਹਦੇ ਸੰਬੰਧ ਚ ਕਹਿੰਦੇ ਵੀ ਇਹ ਇੱਕ ਹੋਰ ਅ, ਲੜਾਈ ਜਿਹੜੀ ਆ ਪ੍ਰੈਜ਼ੀਡੈਂਟ ਟਰੰਪ ਤੇ ਗਵਰਨਰ ਗੈਵਿਨ ਨਿਊਸਮ ਦੇ ਵਿਚਾਲੇ ਹੋਊਗੀ, ਅ, ਕਿਉਂਕਿ ਰੀਸੈਂਟਲੀ ਜਿਸ ਹਿਸਾਬ ਦੇ ਨਾਲ ਮਿਲਟਰੀ ਨੂੰ ਭੇਜਿਆ ਗਿਆ ਹੈ California ਦੇ ਵਿੱਚ ਪ੍ਰੋਟੈਸਟ ਜੋ ਅ, ਹੋ ਰਹੇ ਆ ਉਹਨਾਂ ਨੂੰ ਕੰਟਰੋਲ ਕਰਨ ਦੇ ਲਈ, ਇਮੀਗ੍ਰੇਸ਼ਨ ਰੇਟਸ ਦੇ ਸੰਬੰਧ ਦੇ ਵਿੱਚ ਜੋ ਹੋ ਰਹੇ ਆ, ਆਲਰੇਡੀ ਜਿਹੜੇ California ਦੇ ਗਵਰਨਰ ਆ ਉਹਦੇ ਸੰਬੰਧ ਦੇ ਵਿੱਚ ਅਪਸੈਟ ਹੈਗੇ ਆ। ਤੇ ਗੈਵਿਨ ਨਿਊਸਮ ਹੁਣੀ ਇਹ ਤਾਂ ਨਹੀਂ ਕਹਿ ਰਹੇ ਲੋਕਾਂ ਨੂੰ ਵੀ ਤੁਸੀਂ ਟੈਕਸ ਨਾ ਦਿਓ, ਅ, ਤਾਰਾ ਗੈਲਗਸ ਸਪੋਕਸਪਰਸਨ ਜੋ ਗਵਰਨਰ ਦੇ ਲਈ ਆ, ਪਰ ਉਹ ਕਹਿੰਦੇ ਆ ਵੀ ਸ- ਅਸੀਂ ਇਹ ਆਪਸ਼ਨ ਸੋਚ ਰਹੇ ਆ ਜਿਹਦੇ ਹਿਸਾਬ ਦੇ ਨਾਲ ਜਿਹੜਾ ਫੈਡਰਲ ਟੈਕਸ ਜਾਂਦਾ ਹੈਗਾ ਉਸ ਨੂੰ ਕਿਸ ਤਰ੍ਹਾਂ ਅ, ਰੋਕ ਰੋਕਿਆ ਜਾ ਸਕਦਾ, California ਦੇ ਵਿੱਚ ਹੀ ਉਸ ਨੂੰ ਜਿਹੜਾ ਯੂਜ਼ ਕੀਤਾ ਜਾ ਸਕਦਾ ਹੈਗਾ ਆ। ਸੋ ਉਹ ਇਹ ਇੱਕ ਪਿਛਲੇ ਦਿਨਾਂ 'ਚ ਸੋਸ਼ਲ ਮੀਡੀਆ ਦੇ ਉੱਤੇ ਵੀ ਗੈਵਿਨ ਨਿਊਸਮ ਉਹਨਾਂ ਨੇ ਸਟੇਟਮੈਂਟ ਜਾਰੀ ਕੀਤੀ ਸੀ ਵੀ California is a donor state ਤੇ Tens of billions of dollar ਹਰ ਸਾਲ ਯੂ ਐਸ ਨੂੰ ਦਿੰਦੀ ਆ, ਅ, ਤੇ ਉਹ ਪੈਸੇ ਵਾਪਸ ਯੂ ਐਸ ਏ ਨੂੰ ਮੈਜੋਰਿਟੀ 'ਚ ਨਹੀਂ ਆਉਂਦੇ ਹੈਗੇ।
Yeah. California.
ਸੋ ਜੀ ਹਾਂ, California ਨੂੰ। ਸੋ ਰੌਕਫੈਲਰ ਇੰਸਟੀਚਿਊਟ ਆਫ ਗਵਰਨਮੈਂਟ ਨੇ ਇਹ ਦੱਸਿਆ ਸੀ ਵੀ ਦੋ ਹਜ਼ਾਰ ਇੱਕੀ ਤੇ ਦੋ ਹਜ਼ਾਰ ਬਾਈ ਦੇ ਵਿੱਚ California ਨੇ ਤਿਰਾਸੀ ਬਿਲੀਅਨ ਡਾਲਰ ਜ਼ਿਆਦਾ ਫੈਡਰਲ ਟੈਕਸ ਦਿੱਤਾ ਆ, ਜਿੰਨਾ ਕਿ ਫੈਡਰਲ ਗਵਰਨਮੈਂਟ ਤੋਂ California ਨੂੰ ਮਿਲਿਆ ਉਹਦੇ ਨਾਲੋਂ ਜ਼ਿਆਦਾ ਜਿਹੜਾ ਦਿੱਤਾ ਹੈਗਾ। ਸੋ ਥ੍ਰੀ ਟਾਈਮਸ ਜ਼ਿਆਦਾ ਆ ਜੇ ਆਪਾਂ ਨਿਊ ਜਰਸੀ ਦੀ ਸਟੇਟ ਨਾਲੋਂ ਦੇਖਿਆ ਜਾਵੇ। ਉਹਨਾਂ ਨੇ ਅਹ, ਜਿਹੜਾ ਆ ਉਨੱਤੀ ਬਿਲੀਅਨ ਡਾਲਰ ਦੇ ਕਰੀਬ ਯੂ ਐਸ ਦੇ ਜਿਹੜੀ ਫੈਡਰਲ ਸਰਕਾਰ ਆ ਉਸ ਤੋਂ ਹੀ ਮਨੀ ਰਿਸੀਵ ਕੀਤਾ ਸੀਗਾ।
California ਇੱਕ ਦਾਨੀ ਸਟੇਟ ਆ, ਸੋ ਸੋ ਦਾਨ ਕਰਦੇ ਆ ਤੁਸੀਂ ਸਾਰੇ ਜਾਣੇ ਜਦੋਂ ਫੈਡਰਲ ਟੈਕਸ ਦਿੰਦੇ ਆ, ਮਿਲਦਾ ਆਪਣਾ ਨਹੀਂ ਆ। ਹਾਂ, ਪ੍ਰੋਗਰਾਮ ਬਹੁਤ ਸਾਰੇ ਜਿਹੜੇ ਕੱਟ ਇਸ ਟਾਈਮ ਹੋ ਰਹੇ ਆ। ਸੋ ਆਪਾਂ ਨੂੰ ਪਤਾ ਹੀ ਆ ਵੀ ਇਹ ਜਿਹੜਾ ਗੁੱਥਮ ਗੁੱਥਾ ਆ ਆਪਸ ਦੇ ਵਿੱਚ ਸਰਕਾਰਾਂ ਦਾ, ਫੈਡਰਲ ਦਾ ਤੇ ਸਟੇਟ ਦਾ ਜਿਹੜਾ ਉਹ ਚੱਲਦਾ ਆ। ਸੋ ਇਹ it will be a great political stunt, Harjot Singh ji, ਵੀ ਜੇ ਵਾਕਿਆ ਹੀ California ਆਪਣਾ ਫੈਡਰਲ ਟੈਕਸ ਆ ਉਹ ਵਿਦ ਹੋਲਡ ਕਰ ਸਕਦੇ ਆ। ਲੀਗੈਲਿਟੀ ਜਿਹੜੀ ਉਹ ਚੈੱਕ ਕਰਨੀ ਪਊਗੀ, ਜਾਂ ਫਿਰ ਇਹ ਵੀ ਟਰੰਪ ਹੋਣਾ ਵਾਂਗੂ ਕਰਕੇ ਦੇਖ ਲੈਣ ਤੇ ਫਿਰ ਦੇਖੀ ਜਾਊਗੀ ਅਦਾਲਤ ਬਾਅਦ ਦੇ ਵਿੱਚ ਕੀ ਜਿਹੜੀ ਆ ਉਹ ਕਹਿੰਦੀ ਆ ਵੀ ਹਾਂ ਤੁਸੀਂ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ ਹੈਗੇ। ਇਨਫਲੇਸ਼ਨ ਦੀ ਹਰਜੋਤ ਸਿੰਘ ਜੀ ਥੋੜੀ ਜੀ ਗੱਲ ਕਰ ਲਈਏ, ਕੀ ਇਕਨੋਮੀ ਜਿਹੜੀ ਉਹ ਦੱਸ ਰਹੀ ਆ? ਲੇਟੈਸਟ ਡਾਟਾ ਜਿਹੜਾ ਉਹ ਆਇਆ ਯੂ ਐਸ ਦਾ।